ਹਾਂਜੀ, ਕਿੱਦਾਂ ਦੋਸਤੋ? Welcome to the channel G S M khabar. ਹਾਂਜੀ, ਅੱਜ ਗੱਲ ਕਰਦੇ ਹਾਂ ਇੱਕ ਇਕੱਤੀ ਸਾਲ ਦੇ ਜਾਪਾਨੀ ਬੰਦੇ ਦੀ, ਜਿਹਦਾ ਨਾਂ ਟਕੂਆ ਇਕੋਮਾ, ਅੱਜ ਕੱਲ social media ਤੇ ਕਾਫੀ ਚਰਚਾ ਵਿੱਚ ਹੈ। ਉਹ ਇੱਕ ਫੁੱਲ ਟਾਈਮ Kept Man ਵਜੋਂ ਜ਼ਿੰਦਗੀ ਜੀ ਰਿਹਾ ਹੈ। ਇਹਦਾ ਮਤਲਬ, ਜਿਨ੍ਹਾਂ ਨੂੰ Kept Man ਦਾ ਨਹੀਂ ਪਤਾ, ਉਹਨਾਂ ਨੂੰ ਦੱਸ ਦਈਏ ਕਿ ਉਹ ਪੰਦਰਾਂ ਅਮੀਰ ਔਰਤਾਂ ਨੂੰ ਸਮਾਂ ਦਿੰਦਾ ਹੈ, ਉਹਨਾਂ ਦੀ ਮਦਦ ਕਰਦਾ ਹੈ ਤੇ ਉਹਨਾਂ ਨੂੰ ਇਮੋਸ਼ਨਲ ਸਪੋਰਟ ਦਿੰਦਾ ਹੈ ਤੇ ਇਹਦੇ ਬਦਲੇ ਚੰਗੀ ਖਾਸੀ ਕਮਾਈ ਕਰ ਰਿਹਾ ਹੈ। ਸੋ ਉਹ ਮਹੀਨੇ ਦੇ ਲਗਭਗ ਛੇ ਲੱਖ ਰੁਪਏ ਕਮਾ ਲੈਂਦਾ ਹੈ। ਜੇ ਦੇਖੀਏ ਕੰਮ ਕੀ ਹੁੰਦਾ, ਤਾਂ ਕੰਮ ਉਹਦਾ ਔਰਤਾਂ ਨਾਲ ਬੈਠਣਾ, ਗੱਲਾਂ ਕਰਨੀਆਂ, ਘਰ ਦੇ ਕੁਝ ਕੰਮ ਕਰਾ ਦੇਣੇ, ਜਿਵੇਂ ਕਿ ਸਫਾਈ ਕਰਨੀ ਜਾਂ ਕਿਚਨ ਦੇ ਵਿੱਚ ਮਦਦ ਕਰ ਦੇਣੀ, ਤੇ ਸਭ ਤੋਂ ਵੱਧ ਉਹਨਾਂ ਨਾਲ ਟਾਈਮ ਸਪੈਂਡ ਕਰਨਾ, ਸੌਣਾ ਤੇ ਇਮੋਸ਼ਨਲ ਸਪੋਰਟ ਦੇਣਾ। ਪਰ ਉਹਦੇ ਮੁਤਾਬਕ ਇਹ ਕੰਮ ਸੌਖਾ ਨਹੀਂ। ਟਕੂਆ ਇਕੋਮਾ ਕਹਿੰਦਾ ਕਿ ਪੰਦਰਾਂ ਔਰਤਾਂ ਨੂੰ ਇਕੱਠੇ ਮੈਨੇਜ ਕਰਨਾ ਉਹਨੂੰ ਬਹੁਤ ਥਕਾ ਦਿੰਦਾ ਹੈ। ਹਰ ਮਿਲਣ ਤੋਂ ਪਹਿਲਾਂ ਉਹ ਮੇਕਅਪ ਕਰਦਾ, ਸੋਹਣੇ ਕੱਪੜੇ ਪਾਉਂਦਾ ਤਾਂ ਕਿ ਉਹ ਵਧੀਆ ਲੱਗੇ। ਸੋ ਇੱਕ ਵਾਰ ਉਹਨੇ ਸਿਰਫ ਤਿੰਨ ਘੰਟੇ ਘਰ ਦਾ ਕੰਮ ਕੀਤਾ ਤੇ ਪਚਾਨਵੇਂ ਹਜ਼ਾਰ ਰੁਪਏ ਕਮਾਈ ਲੈ ਲਈ। ਕਈ ਔਰਤਾਂ ਉਸ ਨੂੰ ਵਧੀਆ ਪੈਸੇ ਦਿੰਦੀਆਂ ਨੇ ਬਿਨਾਂ ਕਿਸੇ ਲੰਮੇ ਰਿਸ਼ਤੇ ਦੀ ਉਮੀਦ ਦੇ। ਸੋ ਇੱਕ ਅਮੀਰ ਔਰਤ ਨੇ ਤਾਂ ਇਹਨੂੰ ਮਹੀਨੇ ਦੇ ਇੱਕ ਮਿਲੀਅਨ ਯੇਨ, ਯਾਨੀ ਕਿ ਲਗਭਗ ਛੇ ਲੱਖ ਰੁਪਏ ਦੀ ਆਫਰ ਦਿੱਤੀ ਸੀ ਤੇ ਉਹਨੇ ਕਿਹਾ ਸੀ ਕਿ ਇੰਨੇ ਪੈਸੇ ਦਿਆਂਗੀ ਤੇ ਉਹ ਸਿਰਫ ਉਹਦੇ ਲਈ ਹੀ ਕੰਮ ਕਰੇ। ਪਰ ਟਾਕੂਆ ਇਕੋਮਾ ਨੇ ਮਨਾ ਕਰ ਦਿੱਤਾ। ਉਹਨੇ ਕਿਹਾ ਕਿ ਮੈਂ ਸਿਰਫ ਇੱਕ ਲਈ ਨਹੀਂ, ਸਭ ਲਈ ਅਵੇਲੇਬਲ ਰਹਿਣਾ ਚਾਹੁੰਦਾ। ਸੋ ਉਹਨੇ ਉਹਦੀ ਆਫਰ ਠੁਕਰਾ ਦਿੱਤੀ। ਤੇ ਇਸੇ ਤਰ੍ਹਾਂ ਹੀ ਗੱਲ ਕਰਦੇ ਹਾਂ ਬਲੇਅਰ ਰਿਚਰਡਸ ਦੀ, ਜੋ ਆਪਣੀ ਇੱਕ ਹੋਰ ਤਰ੍ਹਾਂ ਦੀ ਲਾਈਫ ਸਟਾਈਲ ਲਈ ਵਾਇਰਲ ਹੋਈ। ਸੋ ਉਹ ਆਪਣੇ ਆਪ ਨੂੰ ਸਪੋਇਲਡ ਬ੍ਰੈਟ ਕਹਿੰਦੀ ਹੈ। ਸੋ ਜੇ ਦੇਖੀਏ ਕਿ ਉਹਦਾ ਕੰਮ ਕੀ ਸੀ, ਤਾਂ ਲੋਕ ਉਹਨੂੰ ਪੈਸਾ ਭੇਜਦੇ ਨੇ ਬਿਨਾਂ ਕਿਸੇ ਸੇਵਾ ਦੇ। ਇਹਨੂੰ ਫਿਨ ਸਬਸ ਕਿਹਾ ਜਾਂਦਾ ਹੈ, ਜਿਹੜੇ ਚਾਹੁੰਦੇ ਨੇ ਕਿ ਕੋਈ ਹੋਰ ਉਹਨਾਂ ਦੇ ਪੈਸਿਆਂ ਦਾ ਕਬਜ਼ਾ ਕਰ ਲਵੇ। ਸੋ ਬਲੇਅਰ ਨੇ ਕਿਹਾ ਕਿ ਚਾਰ ਸਾਲਾਂ 'ਚ ਉਹ ਲਗਭਗ ਛੇ ਕਰੋੜ ਰੁਪਏ ਕਮਾ ਚੁੱਕੀ ਹੈ। ਕਈ ਵਾਰੀ ਤਾਂ ਉਹਨਾਂ ਨੇ ਸਿਰਫ ਮੈਸੇਜ ਕਰਕੇ ਪੈਸਾ ਮੰਗਿਆ ਤੇ ਕੁਝ ਘੰਟਿਆਂ ਵਿੱਚ ਹੀ ਹਜ਼ਾਰਾਂ ਰੁਪਏ ਆ ਗਏ। ਸੋ ਜੇ ਕੰਪੇਅਰ ਕਰੀਏ ਪੁਰਾਣੇ ਜ਼ਮਾਨੇ ਤੇ ਅੱਜ ਦੇ ਜ਼ਮਾਨੇ ਨੂੰ, ਅੱਜ ਸੱਚਮੁੱਚ ਅਜੀਬ ਦਿਨ ਆ ਗਏ ਨੇ, ਜਿੱਥੇ ਕੁਝ ਲੋਕ ਸਿਰਫ ਸਪੋਰਟ ਦੇ ਕੇ ਜਾਂ ਸਪੋਇਲਡ ਰਹਿ ਕੇ ਵੀ ਲੱਖਾਂ ਕਮਾ ਰਹੇ ਨੇ ਤੇ ਕਈ ਵਿਚਾਰੇ ਇਦਾਂ ਦੇ ਵੀ ਬੈਠੇ ਨੇ ਜਿਨ੍ਹਾਂ ਨੂੰ ਅਜੇ ਤੱਕ ਇਹ ਹੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਰਨਾ ਕੀ ਹੈ। ਸੋ ਤੁਹਾਡੀ ਇਹਦੇ ਬਾਰੇ ਕੀ ਰਾਏ ਹੈ? ਤੁਸੀਂ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਣੀ ਹੈ। ਧੰਨਵਾਦ।